ਪੁਲਿਸ ਪ੍ਰਸ਼ਾਸਨ ਸਾਨੂੰ ਆਂਦਾ ਇੰਨੀ ਤਾਂ ਤੂੜੀ ਨਹੀਂ ਜਿੰਨੀ ਤੂੰ ਦੱਸੀ ਜਾਂਦਾ, ਚਾਲੀ ਟਰਾਲੀਆਂ ਆਖਿਆ ਸੀਗਾ। ਉਹ ਸਾਨੂੰ ਆਂਦਾ ਇੰਨੀ ਤੂੜੀ ਨਹੀਂ, ਅਸੀਂ ਆਖਿਆ ਜੀ ਦੋ ਤੁਸੀਂ ਦੋ ਘੰਟਿਆਂ ਨੂੰ ਆਓਗੇ, ਇਹ ਇੱਕ ਟਰਾਲੀ 'ਚ ਪੈ ਜੂ। ਉਲਟਾ ਉਹ ਜਿਹਦੇ ਅਸੀਂ ਰਾਫਟਰ ਚੌਂਕੀ 'ਚ ਪਵਾ ਕੇ ਆਏ ਸੀ, ਉਲਟਾ ਸਾਡੇ ਖਿਲਾਫ ਬੋਲੇ ਪੁਲਿਸ ਵਾਲੇ, ਉਹਨੂੰ ਆਖੇ ਬੋਲੇ ਨਹੀਂ ਕੁਛ। ਕਿਸੇ ਦੀ ਮਰਜ਼ੀ ਸ਼ਾਇ ਹੋਵੇ, ਪਰ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਗਾ। ਜੰਗਲਾਤ ਮਹਿਕਮੇ ਦੇ ਦਰਖਤ ਸਾੜੇ ਸਾੜਿਆ ਜੀ, ਉਹ ਵੇਖੋ ਤੁਸੀਂ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India tv ਦੇ ਨਾਲ। ਅੱਜ ਆਪਾਂ ਖੜੇ ਹਾਂ ਜੀ ਬੈਬਲ ਬਰਗਾੜੀ ਦੀ ਬਿਲਕੁਲ ਹੱਦ ਦੇ ਉੱਪਰ। ਜਿਵੇਂ ਤੁਹਾਨੂੰ ਪਤਾ ਹੈ ਕਿ ਕਿਸਾਨਾਂ ਤੇ ਇੱਕ ਕਰੋਪੀ ਦਾ ਕਹਿਰ ਜਾਰੀ ਹੋ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਫਸਲਾਂ ਪੁੱਤਾਂ ਵਾਂਗੂ ਪਾਲੀਆਂ, ਉਹਨਾਂ ਦੇ ਦਿਨੋਂ ਦਿਨ ਜਿਹੜਾ ਹੈਗਾ ਇਹ ਨੁਕਸਾਨ ਹੁੰਦਾ ਜਾ ਰਿਹਾ। ਜੇ ਗੱਲ ਕਰੀਏ ਅੱਜ ਦੀ, ਤਾਂ ਅੱਜ ਇੱਕ ਕਿਸਾਨ ਨੇ ਆਪਣੇ ਹੀ ਖੇਤ ਦੇ ਵਿੱਚ ਟਾਂਗਰ ਨੂੰ ਅੱਗ ਲਾਇਆ ਸੀ। ਕਿਸਾਨ ਵੀਰਾਂ ਦਾ ਕਹਿਣਾ, ਨਾਲ ਦੇ ਖੇਤਾਂ ਵਾਲਿਆਂ ਦਾ, ਕਿ ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਕਿ ਤੁਸੀਂ ਇਸ ਟਾਂਗਰ ਨੂੰ ਅੱਗ ਨਾ ਲਾਓ, ਕਿਉਂਕਿ ਸਾਡੀ ਇੱਥੇ ਤੂੜੀ ਵੀ ਪਈ ਹੈ ਤੇ ਸਾਡਾ ਬਕਾਇਦਾ ਹੋਰ ਵੀ ਟਾਂਗਰ ਪਿਆ ਹੈਗਾ ਜਿਨ੍ਹਾਂ ਤੋਂ ਅਸੀਂ ਤੂੜੀ ਤਿਆਰ ਕਰਨੀ ਹੈ। ਪਰ ਉਹਨਾਂ ਨੇ ਸਾਡੀ ਗੱਲ ਨੂੰ ਇਨਕਾਰ ਕਰਦਿਆਂ ਹੋਇਆਂ ਉਸ ਟਾਂਗਰ ਨੂੰ ਅੱਗ ਲਾ ਦਿੱਤੀ ਤੇ ਜਿਸ ਦੇ ਨਾਲ ਜਿਹੜਾ ਹੈਗਾ ਹੋਰ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਧਰਲੇ ਪਾਸੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਇੱਧਰਲੇ ਪਾਸੇ ਇੱਕ ਕਿਸਾਨ ਵੀਰ ਨੇ ਆਪਣੇ ਵੀਹ ਕਿੱਲਿਆਂ ਦੀ ਪੈਲੀ ਦੇ ਵਿੱਚੋਂ ਜਿਹੜੀਆਂ ਹੈਗੀਆਂ ਚਾਲੀ ਪੰਤਾਲੀ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਤਿਆਰ ਕੀਤੀਆਂ ਸੀ, ਜਿਹੜੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀਆਂ ਸੜ ਕੇ ਸਵਾਹ ਹੋ ਗਈਆਂ। ਇੱਧਰ ਸਾਡੇ ਨਾਲ ਉਹ ਭਰਾ ਕਿਸਾਨ ਵੀਰ ਵੀ ਖੜੇ ਨੇ, ਉਹਨਾਂ ਨਾਲ ਪੂਰੀ ਗੱਲਬਾਤ ਕਰਕੇ ਮਾਮਲਾ ਜਾਣਦੇ ਆ ਕਿ ਆਖਰਕਾਰ ਜਿਹੜੀ ਇਹ ਘਟਨਾ ਵਾਪਰੀ ਆ, ਕਿੱਦਾਂ ਵਾਪਰੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਆ ਤੂੜੀ ਨੂੰ ਅੱਗ ਲੱਗੀ ਹੈ, ਕਿੰਨਾ ਦੀ ਹੈ ਜੀ?
ਇਹ ਗੁਰਪ੍ਰੀਤ ਸਿੰਘ ਦੀ ਤੂੜੀ ਆ ਜੀ।
ਤੁਹਾਡੀ ਹੈ ਜੀ?
ਹਾਂਜੀ।
ਕਿੰਨੀ ਸੀ, ਕਿੰਨੇ ਕਿੱਲੇ?
ਇਹ ਚਾਲੀ ਟਰਾਲੀਆਂ ਜੀ ਇਹ।
ਚਾਲੀ ਟਰਾਲੀਆਂ। ਇਹ ਕਿਵੇਂ, ਮਤਲਬ ਕਿ ਇਹਨੂੰ ਅੱਗ ਕਿਵੇਂ ਲੱਗੀ ਅੱਜ?
ਇਹ ਜੀ ਪਿੱਛੋਂ ਟਾਂਗਰ ਨੂੰ ਅੱਗ ਲਾਈ ਆ, ਬਰਗਾੜੀ ਦਾ ਬੰਦਾ, ਉਹ ਅੱਗ ਜਦੋਂ ਲਾਈ ਆ ਗਾਂ ਸਾਡੇ ਤੂੜੀ ਨੂੰ ਅੱਗ ਪੈ ਗਈ ਆ।
ਅੱਛਾ, ਉਹਨਾਂ ਨੇ ਆਪਦੇ ਖੇਤ ਚ ਟਾਂਗਰ?
ਹਾਂਜੀ, ਉਹਨਾਂ ਨੇ ਆਪਦੇ ਖੇਤ ਟਾਂਗਰ ਨੂੰ ਅੱਗ ਲਾਈ ਸੀ।
ਤੇ ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਹੈਗਾ ਉਦੋਂ?
ਨਹੀਂ, ਅਸੀਂ ਨਹੀਂ, ਸਾਨੂੰ
ਨਹੀਂ, ਉਹ ਬਾਈ ਦੂਜੇ ਨੇ ਰੋਕਿਆ ਸੀਗਾ ਜੀ।
ਅਸੀਂ ਨਹੀਂ ਸੀ ਕੋਲੇ।
ਠੀਕ ਆ, ਉਹ ਕੱਲ ਸ਼ਾਮ ਨੂੰ ਵੀ ਅੱਗ ਲਾਉਂਦਾ ਸੀਗਾ, ਬਾਈ ਨੇ ਰੋਕਤਾ ਸੀਗਾ।
ਕਿਹੜੇ ਬਾਈ ਨੇ ਰੋਕਿਆ ਸੀ ਜੀ?
ਚਰਨਜੀਤ ਨੇ ਜੀ।
ਫਿਲਹਾਲ ਉਹ ਇੱਥੇ ਹੈਗੇ ਆ ਮੌਜੂਦ?
ਹਾਂਜੀ, ਆ ਜਾ ਬਾਈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸੀਂ ਹਾਂ ਅਸੀਂ ਰੋਕਿਆ ਸੀ ਉਹਨਾਂ ਨੂੰ, ਕੱਲ ਸ਼ਾਮ ਨੂੰ ਵੀ ਅੱਗ ਲਾਉਂਦੇ ਸੀ ਉਹ ਤੇ ਉਹਨਾਂ ਨੂੰ ਕਹਿ ਕੇ ਸਮਝਾ ਕੇ ਅੱਗ ਅਸੀਂ ਬੁਝਾਤੀ।
ਜੀ,
ਅੱਜ ਅਸੀਂ ਇੱਥੇ ਸੀਗੇ ਤੇ ਅੱਜ ਉਹਨਾਂ ਨੇ ਅੱਗ ਲਾਤੀ। ਜਦੋਂ ਨੂੰ ਅਸੀਂ ਮੌਕੇ ਤੇ ਗਏ, ਉਦੋਂ ਨੂੰ ਸਾਡਾ ਨੁਕਸਾਨ ਹੋ ਗਿਆ। ਮੇਰਾ ਵੀ ਪੱਚੀ ਕਿੱਲੇ ਟਾਂਗਰ ਮੱਚਿਆ ਆ, ਬਾਈਆਂ ਦੀ ਪੈਂਤੀ ਚਾਲੀ ਟਰਾਲੀਆਂ ਤੂੜੀ ਦੀਆਂ ਮੱਚੀਆਂ।
ਤੁਹਾਡੇ ਜਿਹੜੇ ਇੱਥੇ ਟਾਂਗਰ ਮੱਚਿਆ, ਤੁਹਾਡੀ ਆਪਦੀ ਪੈਲੀ ਸੀ ਕਿ
ਠੇਕੇ ਤੇ ਆ ਜੀ? ਮੇਰੇ ਕੋਲ ਠੇਕੇ ਤੇ ਆ, ਇੱਥੇ ਮੇਰੇ ਕੋਲ ਠੇਕੇ ਤੇ ਹੀ ਆ।
ਤੇ ਬਾਈ ਜੀ, ਇਹ ਪੈਲੀ ਤੁਹਾਡੀ ਸੀ ਕਿ ਤੁਸੀਂ ਵੀ ਠੇਕੇ ਤੇ ਲਈ?
ਕਿਹੜੀ ਜੀ? ਨਹੀਂ, ਸਾਡੀ ਤਾਂ ਮੈਡਮ ਤੂੜੀ ਸੀਗੀ ਜੀ।
ਸਾਡੀ
ਠੇਕੇ ਜੀ, ਪੈਲੀ ਸਾਡੀ ਠੇਕੇ ਤੇ ਵੀ ਸੀ, ਆਪਦੀ ਵੀ ਸੀਗੀ।
ਅੱਛਾ, ਤਾਂ ਮੈਕਸ ਸੀ ਜਾਨੀ?
ਹਾਂਜੀ ਹਾਂਜੀ, ਮੈਕਸ ਸੀ।
ਜਦੋਂ ਸਵੇਰ ਰਾਤੀ ਤੁਹਾਡੇ ਕਹਿਣ ਤੇ ਉਹਨਾਂ ਨੇ ਬੁਝਾਤੀ?
ਹਾਂਜੀ।
ਤੇ ਸਵੇਰ ਜਦੋਂ ਲਾਈ ਆ, ਫਿਰ ਉਦੋਂ ਤੁਸੀਂ ਇੱਥੇ ਮੌਜੂਦ ਸੀ?
ਅਸੀਂ ਜੀ ਇੱਥੇ ਸੀਗੇ, ਇੱਥੇ ਉੱਥੇ ਸਾਨੂੰ ਬੰਦੇ ਦੀਂਦੇ ਅੱਗ ਲਾਉਂਦੇ, ਹੁਣ ਆਏ ਤਾਂ ਨਹੀਂ ਮਤਲਬ ਹਨਾ
ਪਹਿਚਾਨ ਹੋ ਜਾਂਦੀ ਹੈ ਦੂਰੋਂ ਵੀ।
ਹਾਂਜੀ ਹਾਂਜੀ। ਤੇ ਉਹ ਅਸੀਂ ਅਸੀਂ ਆਪਦੀ ਘਬਰਾਹਟ 'ਚ ਵੀ ਅਸੀਂ ਹਲ ਲੈ ਕੇ ਟਰੈਕਟਰ ਲੈ ਕੇ ਜਾਈਏ, ਜਦੋਂ ਨੂੰ ਅਸੀਂ ਗਏ ਉਦੋਂ ਨੂੰ ਤਾਂ ਇੱਥੇ ਅੱਗ ਆ ਗਈ, ਸਾਰੇ ਬੇਕਾਬੂ ਹੋ ਗਿਆ, ਹਾਂ, ਨੁਕਸਾਨ।
ਜਣੀ ਦੀ ਮੱਚ ਗਈ। ਫਿਰ ਤੁਸੀਂ ਉਹਨਾਂ ਕੋਲੇ ਗਏ ਨਹੀਂ ਹੈਗੇ ਵੀ ਤੁਹਾਡੀ ਵਜ੍ਹਾ ਕਰਕੇ ਸਾਡਾ ਇੰਨਾ ਨੁਕਸਾਨ ਹੋ ਗਿਆ?
ਨਹੀਂ ਜੀ, ਅਸੀਂ ਤਾਂ ਰਪਟ ਪਵਾਈ ਆ ਇੱਥੇ ਚੌਂਕੀ 'ਚ, ਉਹਨਾਂ ਨੂੰ ਸਾਰਾ ਨਾਮ ਵਗੈਰਾ ਦੇ ਜਾਂਦਾ ਹੁਣ ਉਹ ਗਾਂਹ ਵੇਖੋ।
ਜੀ। ਜਦੋਂ ਅਸੀਂ ਇੱਥੇ ਪਹੁੰਚੇ ਸੀ, ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਪਏ ਸੀ, ਕੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਪੁਲਿਸ ਪ੍ਰਸ਼ਾਸਨ ਸਾਨੂੰ ਆਂਦਾ ਇੰਨੀ ਤਾਂ ਤੂੜੀ ਨਹੀਂ ਜਿੰਨੀ ਤੂੰ ਦੱਸੀ ਜਾਂਦਾ, ਚਾਲੀ ਟਰਾਲੀਆਂ ਆਖਿਆ ਸੀਗਾ। ਉਹ ਸਾਨੂੰ ਆਂਦਾ ਇੰਨੀ ਤੂੜੀ ਨਹੀਂ। ਅਸੀਂ ਆਖਿਆ ਜੀ ਦੋ ਤੁਸੀਂ ਦੋ ਘੰਟਿਆਂ ਨੂੰ ਆਓਗੇ, ਇਹ ਇੱਕ ਟਰਾਲੀ 'ਚ ਪੈ ਜੂਗੀ ਚਾਲੀ ਟਰਾਲੀਆਂ। ਜਦੋਂ ਰਾਖ ਹੀ ਬਣ ਗਈ ਜੀ ਇਹ। ਮੌਜੂਦਾ ਤੂੜੀ ਹੋਵੇ ਤਾਂ ਪਤਾ ਲੱਗੇ ਜੀ, ਜਦੋਂ ਇਹ ਸਾਰੀ ਸੁਆਹ, ਤੁਹਾਨੂੰ ਵੀ ਇਸ ਗੱਲ ਦਾ ਪਤਾ ਜੀ ਵੀ ਕੀ ਬਣੂ ਜਦੋਂ ਮੱਚ ਕੇ। ਉਲਟਾ ਉਹ ਜਿਹਦੇ ਅਸੀਂ ਰਾਫਟਰ ਚੌਂਕੀ 'ਚ ਪਵਾ ਕੇ ਆਏ ਸੀ, ਉਲਟਾ ਸਾਡੇ ਖਿਲਾਫ ਬੋਲੇ ਪੁਲਿਸ ਵਾਲੇ, ਉਹਨੂੰ ਆਖੇ ਬੋਲੇ ਨਹੀਂ ਕੁਛ।
ਕੀ ਨਾਮ ਹੈ ਜੀ ਜਿਹੜੇ ਬਰਗਾੜੀ ਤੋਂ ਜਿਨ੍ਹਾਂ ਨੇ ਅੱਗ ਲਾਈ ਸੀ?
ਉਹਦਾ ਅਮਰਜੀਤ ਆ ਬਾਈ, ਅਮਰਜੀਤ ਸਿੰਘ ਨਾਂ ਜੀ ਉਹਦਾ।
ਅਮਰਜੀਤ ਸਿੰਘ ਖਾਲਸਾ।
ਹਾਂਜੀ।
ਜੀ, ਤੇ ਪੁਲਿਸ ਪ੍ਰਸ਼ਾਸਨ ਹੁਣ ਤੁਹਾਨੂੰ ਕੀ ਵਿਸ਼ਵਾਸ ਦਵਾ ਕੇ ਗਿਆ?
ਸਾਨੂੰ ਆਂਦਾ ਕੋਈ ਨਹੀਂ, ਤੁਹਾਨੂੰ ਅਸੀਂ ਸੱਦ ਲਾਂਗੇ ਜੀ, ਉਦੋਂ ਬੁਲਾ ਲਾਂਗੇ, ਅਸੀਂ ਉਹ ਬੰਦੇ ਨਾਲ ਗੱਲ ਕਰਦੇ ਆਂ। ਉਹ ਬੰਦਾ ਜੀ ਇਹਨਾਂ ਨੂੰ ਆਂਦਾ ਵੀ ਮੈਂ ਇੱਥੇ ਹੈ ਨਹੀਂ ਸੀਗਾ।
ਹੂੰ ਜੇ ਫਾਇਰ ਬ੍ਰਿਗੇਡ ਦੀ ਗੱਲ ਕਰੀਏ, ਤੁਸੀਂ ਉਹਨਾਂ ਨੂੰ ਫੋਨ ਲਾਤਾ ਸੀਗਾ?
ਹਾਂਜੀ।
ਕਿੰਨੀਆਂ ਫਾਇਰ ਬ੍ਰਿਗੇਡ ਆਈਆਂ ਇੱਥੇ?
ਤਿੰਨ ਗੱਡੀਆਂ ਆਈਆਂ ਸੀਗੀਆਂ ਫਾਇਰ ਬ੍ਰਿਗੇਡ।
ਤੇ ਉਹਨਾਂ ਨੇ ਕੰਟਰੋਲ ਕੀਤਾ ਹੈ?
ਹਾਂਜੀ ਹਾਂਜੀ, ਉਹਨਾਂ ਨੇ ਕੀਤਾ ਜੀ। ਸਾਡਾ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ, ਜਿੰਨਾ ਵੀ ਕਹਿ ਸਕਦੇ।
ਹੁਣ ਕੀ ਲੱਗਦਾ ਹੈਗਾ ਵੀ ਕੋਈ ਅ, ਜਿਹੜੀ ਹੈਗੀ ਆ ਸੁਣਵਾਈ ਹੋਊਗੀ?
ਨਹੀਂ, ਪੁਲਿਸ ਪ੍ਰਸ਼ਾਸਨ ਸਾਨੂੰ ਨਹੀਂ ਲੱਗਦਾ ਵੀ ਕੋਈ ਸਾਡਾ ਹੱਕ ਸਾਨੂੰ ਦਵਾਊਗੀ।
ਕਿਉਂ, ਕਿਆ ਕਾਹਤੋਂ ਨਹੀਂ ਲੱਗਦਾ?
ਨਹੀਂ, ਜਦੋਂ ਆ ਕੇ ਸਾਨੂੰ ਇੱਥੇ ਐਂ ਕਹਿਤਾ ਜੀ ਵੀ ਇਹ ਚਾਲੀ ਟਰਾਲੀਆਂ ਤੂੜੀ ਦੀਆਂ ਨਹੀਂ, ਸਾਨੂੰ ਕੀ ਹੱਕ ਦਵਾਊਗੀ? ਸਾਨੂੰ ਨਹੀਂ ਵਿਸ਼ਵਾਸ ਪੁਲਿਸ ਪ੍ਰਸ਼ਾਸਨ ਤੇ।
ਕੀ ਲੱਗਦਾ ਵੀ ਇਹ ਉਹਨਾਂ ਦੀ ਸ਼ਹਿ ਤੇ ਬੋਲ?
ਹਾਂਜੀ ਹਾਂਜੀ, ਇਹ ਕਿਸੇ ਦੀ ਮਰਜ਼ੀ ਸ਼ਾਇ ਹੋਵੇ, ਪਰ ਸਾਨੂੰ ਸਾਡਾ ਹੱਕ ਨਹੀਂ ਮਿਲਦਾਗਾ, ਪੁਲਿਸ ਸਾਨੂੰ ਨਹੀਂ ਦਵਾਉਂਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਹ ਗੱਲ ਆਣੇ ਆ ਵੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜਾ ਸਾਡੇ ਕਿਸੇ ਭਰਾ ਦਾ ਟਾਂਗਰ ਮੱਚਾ ਜਾਂ ਸਾਡੀ ਤੂੜੀ ਮੱਚੀ ਆ, ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ, ਨਾਲੇ ਉਹਨੂੰ ਪਤਾ ਲੱਗੇ ਵੀ ਮੈਂ ਅੱਗ ਲਾਈ ਸੀਗੀ। ਜੰਗਲਾਤ ਮਹਿਕਮੇ ਦੇ ਦਰਖਤ ਸਾਰੇ ਸਾੜੇ ਜੀ, ਉਹ ਵੇਖੋ ਤੁਸੀਂ, ਸਾਰੇ ਦਰਖਤ ਉਹਦੇ ਕਾਰਨ ਸੜੇ ਆ।
ਸਰਕਾਰੀ ਜਿਹੜੇ ਸ- ਦਰਖਤ ਸੀ ਉਹ ਵੀ ਸਾਰੇ ਸੜੇ?
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਰੇ ਵੀ ਤੁਸੀਂ ਦੱਸਿਆ ਸੀ ਪ੍ਰਸ਼- ਉੱਥੇ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ ਹਾਂਜੀ, ਉਹਨਾਂ ਨੂੰ ਵੀ ਆਖਿਆ।
ਕੀ ਕਹਿੰਦੇ?
ਉਹ ਦੱਸਿਆ ਸੀ ਵੀ ਆ ਦਰਖਤ ਬਹੁਤ ਮੱਚ ਗਏ ਤੇ ਕਾ ਟਾਂਗਰ ਕਿੰਨਾ ਮੱਚ ਗਿਆ। ਹਾਂਜੀ, ਆਹ ਗੱਲ ਹੋਈ ਹੈ।
ਜਿਹੜਾ ਬਾਈ ਜੀ, ਇਹ ਤਾਂ ਚਲੋ ਤੂੜੀ ਤੁਹਾਡੀ ਇੱਧਰਲੇ ਪਾਸੇ ਮੱਚ ਗਈ, ਜਿਹੜੀ ਇੱਧਰ ਠੇਕੇ ਤੇ ਲਈ ਹੋਈ ਸੀ ਕਿਸਾਨਾਂ ਨੇ, ਉਹਨਾਂ ਦਾ ਕਿੰਨਾ ਕੁ ਟਾਂਗਰ ਦਾ ਨੁਕਸਾਨ ਹੋਇਆ?
ਆਹ ਚਰਨਜੀਤ ਖੜਾ ਜੀ।
ਅੱਛਾ ਜੀ।
ਪੱਚੀ ਕਿੱਲੇ ਟਾਂਗਰ ਮੱਚਿਆ ਜੀ ਮੇਰਾ।
ਅੱਛਾ ਜੀ।
ਹਾਂਜੀ।
ਇੱਕ ਵਾਂਦਰਾਂ ਵਾਲੇ ਤੋਂ ਸੁਣਿਆ ਜਾਂਦਾ, ਹਾਂਜੀ, ਉਹਨਾਂ ਨੇ ਵੀ ਇੱਥੇ
ਉਹਨਾਂ ਦਸ ਕਿੱਲੇ ਦਸ ਕਿੱਲੇ ਉਹਨਾਂ ਦੇ ਮੱਚੇ ਜੀ।
ਦਸ ਬਾਰਾਂ ਕਿੱਲੇ ਮੱਚ ਗਏ
ਅੱਛਾ, ਉਹਨਾਂ ਨੇ ਤੂੜੀ ਤਿਆਰ ਕਰਵਾਈ?
ਹਾਂ,
ਬਰਗਾੜੀ ਦੀ ਬਰਗਾੜੀ ਦੀ ਜ਼ਮੀਨ ਠੇਕੇ ਤੇ ਆ ਬਾਂਦਰਾਂ ਵਾਲਿਆਂ ਕੋਲੇ।
ਜੇ ਤੂੜੀ ਦੇ ਰੇਟ ਦੀ ਗੱਲ ਕਰੀਏ ਤਾਂ ਹੁਣ ਕਿੰਨਾ ਰੇਟ ਚੱਲਦਾ ਪਿਆ?
ਹੁਣ ਜੀ ਹੈਗਾ ਅ, ਮਤਲਬ ਢਾਈ ਸੌ ਦੇ ਆਸੇ-ਪਾਸੇ ਤਾਂ ਹੈਗਾ। ਜਾਣੀ ਸਾਡਾ ਜੇ ਤੁਸੀਂ ਲਾ ਲਗੇ ਮੇਰਾ ਸੱਤਰ ਟਰਾਲੀਆਂ ਦਾ ਨੁਕਸਾਨ ਹੋਇਆ। ਸੱਤਰ ਟਰਾਲੀਆਂ ਮੰਨ ਲਓ, ਸੱਤ ਕੁਆਂਟਲ ਟਰਾਲੀ ਦੀ ਮੰਨ ਲਓ ਤੇ ਸੱਤਰ ਟਰਾਲੀਆਂ ਦਾ ਨੁਕਸਾਨ।
ਤੇ ਤੁਸੀਂ ਹੁਣ ਸੋਚਿਆ ਨਹੀਂ ਹੈਗਾ ਵੀ ਇਕੱਠੇ ਹੋ ਕੇ ਜਾਈਏ ਉਸ ਭਰਾ ਦੇ ਘਰੇ ਵੀ ਜਿਹਨੂੰ ਤੁਸੀਂ ਮਨਾ ਕੀਤਾ ਸੀ, ਤੁਹਾਡੇ ਮਨਾ ਕਰਨ ਦੇ ਬਾਵਜੂਦ ਵੀ ਉਹਨੇ ਇੱਥੇ
ਸਾਨੂੰ ਤਾਂ ਪ੍ਰਸ਼ਾਸਨ ਤੋਂ ਆਸ ਆਈ ਜੇ ਸਾਡੀ ਭਰਪਾਈ ਕਰ ਦੇਵੇ ਤਾਂ, ਹੋਰ ਤਾਂ ਅਸੀਂ ਕੀ ਕਰ ਸਕਦੇ ਹਾਂ।
ਉਹ ਨਹੀਂ ਕਰਦਾ ਜੀ।
ਹਾਂਜੀ ਬਾਈ।
ਇਹਨਾਂ ਦੇ ਇਹਨਾਂ ਦੇ।
ਹਾਂਜੀ ਹਾਂਜੀ।
ਹਾਂ, ਨਛੱਤਰ ਸਿੰਘ ਜੀ।
ਜੀ।
ਪੰਜ ਕਿੱਲੇ ਸੀ ਜੀ ਟਾਂਗਰ ਦੇ।
ਤੁਹਾਡਾ ਕਿਹੜੇ ਪਾਸੇ ਸੀਗਾ? ਇੱਧਰਲੇ ਪਾਸੇ?
ਸਾਹਮਣੇ ਉਹ ਸਾਡੇ ਹੀ ਉਹ।
ਅੱਛਾ ਬਾਪੂ ਜੀ, ਜਦੋਂ ਅੱਗ ਲੱਗੀ ਤੁਸੀਂ ਇੱਥੇ ਸੁਬਾਹ
ਅਸੀਂ ਹੈ ਨਹੀਂ ਸੀ, ਇਹਦਾ ਪਾਸੇ ਤੋਂ ਆਈ ਹੈ ਕਿਤੋਂ।
ਪਾਸੇ ਤੋਂ ਆਈ ਆ?
ਹਾਂ, ਸਾਨੂੰ ਤਾਂ ਹੁਣ ਪਤਾ ਲੱਗਿਆ ਸੀਗਾ।
ਨਾਲੇ ਕਹੀ ਜਾਂਦੇ ਆ ਕਿ ਜਿਨ੍ਹਾਂ ਦੀ ਪੈਲੀ ਸੀ ਅਮਰਜੀਤ ਸਿੰਘ ਖਾਲਸਾ, ਉਹਨਾਂ ਨੇ ਲਾਈ ਅੱਗ।
ਉਹ ਫਿਰ ਉਹ ਤੋਂ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ?
ਨਹੀਂ, ਤੁਸੀਂ ਕਹਿ ਰਹੇ ਆ ਨਾ ਵੀ ਪਾਸੇ ਤੋਂ ਆਈ ਸੀ ਅੱਗ।
ਨਹੀਂ, ਸਾਨੂੰ ਪਤਾ ਨਹੀਂ ਵੀ ਹੁਣ ਸਾਨੂੰ ਪਤਾ ਲੱਗਦਾ ਵੀ ਫਲਾਣੇ ਲਾਈ ਸੀ ਉੱਥੋਂ ਹਾਂ, ਦੱਸਣ ਦੇ ਮੁਤਾਬਕ।
ਦੱਸਣ ਦੇ ਮੁਤਾਬਕ ਪਤਾ
ਹੁਣ ਕੱਲੇ ਕੱਲੇ ਬੰਦੇ ਨੂੰ ਪਤਾ ਨਹੀਂ ਲੱਗ ਸਕਦਾ ਕਿੱਥੋਂ ਆਈ ਕਿੱਥੋਂ ਚੱਲੀ, ਲਾਈ ਵੀ ਨਾ ਚੱਲਦੀ ਨਹੀਂ ਇਹ।
ਹੂੰ
ਅਗਲਾ ਆਪਦੇ ਬਾਂਹ ਨੂੰ ਸੋਚ ਲੈਂਦਾ, ਬਗਾਨਾ ਸੋਚਦਾ ਨਹੀਂ। ਆਏ ਆ ਜੀ।
ਟੋਟਲ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਜਿਹੜਾ ਮੱਚ ਗਿਆ ਹੈਗਾ ਰਕਬਾ?
ਹਾਂ, ਮੱਚ ਗਏ ਨੇ ਤੀਹ ਦੇ ਲਗਭਗ ਕਿੱਲੇ।
ਤੀਹ ਪੈਂਤੀ ਕਿੱਲੇ ਮੱਚ ਗਏ।
ਹਾਂ, ਤੀਹ ਪੈਂਤੀ ਕਿੱਲੇ। ਹਾਂ, ਤੀਹ ਪੈਂਤੀ ਕਿੱਲੇ ਮੱਚ ਗਏ ਨੇ।
ਨਹੀਂ, ਪੰਜ ਇਹਨਾਂ ਦੇ, ਪੱਚੀ ਮੇਰੇ, ਤੀਹ ਤਾਂ ਇੱਥੇ ਹੋ ਗਏ ਤੇ ਇੱਧਰ ਉਹ ਜਿੱਥੋਂ ਤੱਕ ਨਿਗਾਹ ਜਾਂਦੀ ਮੈਡਮ ਟਾਂਗਰ ਹੀ ਮੱਚਿਆ ਸਾਰਾ।
ਸਿਵਿਆਂ ਦਾ ਰਕਬਾ।
ਹਾਂ, ਚਾਚੇ ਨੂੰ ਪਤਾ ਜੇ ਇਹਦਾ ਏਰਗਾ।
ਸਿਵਿਆਂ ਵਾਲਾ ਜਿਹੜੇ ਸੌ ਕਿੱਲਾ ਦਾ ਖ- ਖੜਾ ਜੀ ਸਾਰਾ, ਪੰਜਾਹ ਕਿੱਲੇ ਟਾਂਗਰ ਬਣਿਆ, ਪੰਜਾਹ ਕਿੱਲੇ ਮੱਚੇ ਵੇ ਇੱਧਰ।
ਮਤਲਬ ਕਿ ਸੀਵੀਆਂ ਦਾ ਵੀ ਵਾਇਆ ਵਿੱਚ ਲੈ ਲਿਆ?
ਹਾਂ ਜੀ, ਹਾਂ ਜੀ। ਨਹੀਂ ਨਹੀਂ, ਵਿੱਚ ਨਹੀਂ ਲਿਆ, ਉਹ ਨਹੀਂ ਆਏ, ਅਸੀਂ ਇਕੱਲੇ ਬਾਈਬਲ ਦੇ ਤੇ ਆ ਬਰਗਾੜੀ ਦੇ ਇਹ ਰਾਪਟ ਪਵਾ ਕੇ ਆਏ।
ਵਿੱਚ ਨਹੀਂ ਆਇਆ। ਇਹ ਰਪਟ ਪਵਾ।
ਹਾਂ, ਉਹਨਾਂ ਨੇ ਜੇ ਕੋਈ ਕਾਰਵਾਈ ਨਹੀਂ ਕਰੀ ਸਿਵਿਆਂ ਦੇ ਨੇ, ਉਹਨਾਂ ਦਾ ਏਰੀਆ ਮੱਚਿਆ ਪਿਆ, ਕਰਨ ਸ਼ਾਮ ਨੂੰ ਕਰਨ, ਪਰ ਅਸੀਂ ਇਕੱਲੇ ਆਪਦੀ ਆਪ ਦੀ ਤਰਫੋਂ ਕਰਕੇ ਹਾਂ, ਅਸੀਂ ਤਾਂ ਅੱਗ ਬੁਝਾਉਣ ਆਏ ਆ, ਮਦਦ ਕਰਨ ਆਏ ਆ, ਸਾਡੇ ਗੁਆਂਢੀ ਆ, ਸਾਡੇ ਪਿੰਡ ਦੇ ਆ, ਅਸੀਂ ਇਹਨਾਂ ਦੇ ਗੁਆਂਢੀਆਂ ਨਾਲ ਵੱਟਾਂ ਸਾਡੀਆਂ ਲੱਗਦੀਆਂ ਜੀ, ਅੱਗ ਬੁਝਾਉਣ ਆਏ ਹਾਂ, ਨੁਕਸਾਨ ਇਹਨਾਂ ਦਾ ਹੋਇਆ ਆ।
ਠੀਕ ਹੈ। ਬਸ ਇੱਥੇ ਬਾਈਬਲ ਤੇ। ਜੀ।
ਤੂੜੀ ਸਾਹਮਣੇ ਬਣਾਓ ਜੀ, ਆ ਲਾਂਬੂ ਨਿਕਲੀ ਜਾਂਦੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਪ੍ਰਸ਼ਾਸਨ ਵੀ ਦੇਖ ਗਿਆ, ਫਾਇਰ ਬ੍ਰਿਗੇਡ ਵਾਲੇ ਵੀ, ਇਹ ਤਿੰਨ ਗੱਡੀਆਂ ਆਈਆਂ, ਸਾਰੇ ਇੱਥੇ ਵੇਖ ਗਏ, ਸਾਰਿਆਂ ਨੂੰ ਪਤਾ ਹੈ, ਪੁਲਿਸ ਵਾਲੇ ਵੀ ਮੌਕਾ ਦੇਖ ਕੇ ਗਏ ਆ।
ਹੂੰ ਜੀ।
ਹਾਂ ਜੀ।
ਸੋ ਇਹ ਸਨ ਬਹਿਬਲ ਤੇ ਬਰਗਾੜੀ ਦੀ ਹੱਦ ਦੇ ਜਿਹੜੇ ਕਿਸਾਨ ਭਰਾ ਨੇ, ਜਿਨ੍ਹਾਂ ਦਾ ਅੱਜ ਜੇ ਗੱਲ ਕਰੀਏ ਤਾਂ ਤੀਹ ਪੈਂਤੀ ਕਿੱਲਿਆਂ ਦਾ ਰਕਬਾ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ। ਤੇ ਇੱਧਰ ਬਾਈ ਜੀ ਨੇ ਦੱਸਿਆ ਕਿ ਪੈਂਤੀ ਚਾਲੀ ਜਿਹੜੀਆਂ ਤਕਰੀਬਨ ਜਿਹੜੀ ਤੂੜੀ ਦੀਆਂ ਟਰਾਲੀਆਂ ਤਿਆਰ ਕੀਤੀਆਂ ਸੀ, ਉਹ ਵੀ ਸੜ ਕੇ ਸੁਆਹ ਹੋ ਗਈਆਂ ਨੇ। ਇਹਨਾਂ ਨੇ ਦੋਸ਼ ਲਾਇਆ ਕਿ ਬਰਗਾੜੀ ਦਾ ਅਮਰਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਨਾ ਕਹਿਣ ਦੇ ਮੁਤਾਬਕ ਵੀ ਅੱਗ ਜਿਹੜੀ ਹੈਗੀ ਇੱਥੇ ਲਾਈ ਤੇ ਜਿਹਦੇ ਕਰਕੇ ਇੰਨਾ ਨੁਕਸਾਨ ਹੋਇਆ। ਪ੍ਰਸ਼ਾਸ ਪੁਲਿਸ ਪ੍ਰਸ਼ਾਸਨ ਕੋਲੇ ਵੀ ਰਪਟ ਲਿਖਾਈ ਸੀ, ਫਿਲਹਾਲ ਉਹਨਾਂ ਨੇ ਰਾਊਂਡ ਜ਼ਰੂਰ ਲਾਇਆ, ਪਰ ਇਹਨਾਂ ਨੇ ਇਹ ਜਤਾਇਆ ਹੈਗਾ ਕਿ ਸਾਨੂੰ ਵੀ ਉਹਨਾਂ ਤੇ ਕੋਈ ਉਮੀਦ ਨਹੀਂ ਹੈਗੀ। ਦੇਖਦੇ ਹਾਂ, ਬਾਕੀ ਦੂਜਾ ਪੱਖ ਲੈਣ ਦਾ ਵੀ ਅਸੀਂ ਯਤਨ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੇਕਰ ਉਹਨਾਂ ਨੇ ਪੱਖ ਦੇਣਾ ਚਾਹਿਆ ਤਾਂ। ਜੇਕਰ ਉਹ ਪੱਖ ਦੇਣਾ ਵੀ ਚਾਹੁੰਦੇ ਹੋਏ ਤਾਂ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਜਾਊਗਾ, ਤਾਂ ਉਸ ਤੇ ਕਾਲ ਕਰਕੇ ਉਹ ਆਪਦਾ ਪੱਖ ਵੀ ਦੇ ਸਕਦੇ। ਸੋ ਤੁਸੀਂ ਜੁੜੇ ਰਹਿਣਾ ਜੀ heaven India tv ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਹਾਂਜੀ ਸਰ, ਜਿਹੜੀ ਅੱਜ ਬਹਿਬਲ ਅਤੇ ਬੁਰਜ ਦੇ ਜਿਹੜੀ ਹੱਦ ਦੇ ਉੱਤੇ ਜਿਹੜੀ ਪੈਲੀ ਨੂੰ ਅੱਗ ਲੱਗੀ ਹੈ ਨਾ ਜੀ, ਨਾੜ ਮੱਚਿਆ, ਤੂੜੀ ਮੱਚੀ, ਉਹਦੇ ਸੰਬੰਧ ਵਿੱਚ ਤੁਸੀਂ ਉੱਥੇ ਗਏ ਸੀ, ਕੀ ਦੇਖਿਆ ਫਿਰ?
ਹਾਂਜੀ ਹਾਂਜੀ, ਵੇਖਿਆ ਜੀ, ਪੱਚੀ ਤੀਹ ਕਿੱਲੇ ਨਾੜ ਕਣਕ ਦਾ ਤੇ ਬਸ ਕੁਛ ਉਹ ਮੱਚਿਆ ਹੋਇਆ ਤੇ ਕੁਝ ਤੂੜੀ ਆ ਥੋੜ੍ਹੀ ਜਿਹੀ, ਪੱਚੀ ਤੀਹ ਟਰਾਲੀਆਂ ਦੱਸਦੇ ਹੈਗੇ।
ਹੂੰ ਹੂੰ
ਮੈਂ ਮੌਕਾ ਵੇਖਿਆ ਜੀ, ਦਰਖਾਸਤ ਦਿੱਤੀ ਉਹਨਾਂ ਨੇ, ਬਸ ਉਹਨਾਂ ਨੂੰ ਬੁਲਾਇਆ ਗਿਆ ਤੇ ਤਫਤੀਸ਼ ਹਾਂਜੀ ਹਾਂਜੀ।
ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਜੀ? ਜੀ।